ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਬਾਈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲੋ ਬਾਈ, ਕੱਲ੍ਹ ਵਾਲੀ ਜੇ ਕਿਸੇ ਬਾਈ ਨੇ ਵੀਡੀਓ ਦੇਖੀ ਹੋਊਗੀ, ਇੱਥੇ ਆਪਾਂ ਦਿੱਤਾ ਸੀਗਾ ਪਾਣੀ, ਇਹ ਉਹੀ ਖੇਤ ਆ। ਆਹ ਲੋ ਬਾਈ, ਆਹ ਵੀ ਤੁਸੀਂ ਪਹਿਲਾਂ ਦੇਖਿਆ ਹੋਣਾ। ਇੱਥੇ ਬਾਈ ਜਿਹੜਾ ਰਲਾ ਹੁੰਦਾ ਸੀਗਾ, ਜਿਹੜਾ ਤੁਹਾਨੂੰ ਦਿਖਾਇਆ ਸੀ ਪਹਿਲਾਂ ਹੀ ਝੋਨਾ ਜੰਮਿਆ ਹੋਇਆ ਸੀ, ਇਹ ਬਾਈ ਉਹੀ ਆ ਜਿਹੜਾ ਤੁਹਾਨੂੰ ਆਹ ਜਗ੍ਹਾ 'ਚ ਦਿਖ ਰਿਹਾ। ਹਾਂ, ਇਹ ਬਰੀਕ ਉਹਦੇ ਵਾਲੀ। ਇਹ ਕਿਉਂ ਹੋ ਗਿਆ? ਆਹ ਦੇਖੋ, ਇਹਨੇ ਡਬਲ ਡਬਲ ਜੜ੍ਹਾਂ ਮਾਰ ਰੱਖੀਆਂ ਨੇ। ਜਿਵੇਂ ਦੇਖੋ ਤੁਸੀਂ ਨਾ, ਇੱਕ ਇੱਥੋਂ ਸ਼ੁਰੂ ਹੁੰਦਾ, ਇੱਥੋਂ ਬਹੁਤ ਡੂੰਘਿਓਂ ਨਿਕਲਦਾ। ਇੱਥੇ ਬਾਈ ਪਾਣੀ ਨਹੀਂ ਚੜ੍ਹਿਆ ਸੀ ਪਹਿਲਾਂ, ਇੱਥੇ ਲੇਜ਼ਰ ਨਹੀਂ ਹੋਇਆ ਹੋਇਆ ਸੀਗਾ ਤੇ ਇਹ ਜਗ੍ਹਾ ਸੁੱਕੀ ਰਹਿ ਗਈ ਸੀ। ਇਹ ਹੁਣ ਜਦ ਬੀਜਣ ਤੋਂ ਬਾਅਦ ਦੁਬਾਰੇ ਪਾਣੀ ਦਿੱਤਾ, ਇੱਥੇ ਫੇਰ ਜੰਮਿਆ ਆ। ਇਹਦਾ ਬਾਈ ਹੁਣ ਇੱਕ ਹੱਲ ਆ, ਹੁਣ ਇਹਨੂੰ ਅੱਜ ਦੋ ਗੇੜੇ ਨੇ ਹਲਾਂ ਦੇ, ਇੱਥੇ ਆਪਾਂ ਬਾਅਦ ਚ ਇੱਥੇ ਹਲਾਂ ਦੇ ਗੇੜੇ ਦੇ ਦਾਂਗੇ। ਹੁਣ ਉੱਧਰ ਦੀ ਟਰੈਕਟਰ ਲਾਇਆ ਆਵਾਂਗੇ, ਇੱਥੇ ਹਲਾਂ ਦੇ ਗੇੜੇ ਦੇ ਕੇ ਬਾਈ ਇਹਨੂੰ ਵਾਹ ਕੇ, ਉਦੋਂ ਬਾਅਦ ਚ ਆਪਣੇ ਕੋਲ 26 ਦੀ ਪੌਦ ਹੈਗੀ ਆ ਪਨੀਰੀ, ਉਹ ਸਿੱਧੇ ਹੀ ਲਾ ਦਾਂਗੇ, ਜਾਂ ਫਿਰ ਇੱਥੋਂ ਇੱਥੇ ਵੱਧ ਗੇੜੇ ਤੇ ਹੋਣਗੇ, ਇਹ ਚੋਂ ਪੱਟ ਕੇ ਲਾ ਦਾਂਗੇ, ਜਾਂ ਫਿਰ ਆਪਣੇ ਕੋਲ ਪੌਦ ਆ ਉਹ ਚੋਂ ਲਾ ਦਾਂਗੇ। ਬਾਈ ਜੀ, ਇਹ ਜਿਹੜੀ ਸਕਰੀਨ ਦੇ ਉੱਪਰ ਤੁਹਾਨੂੰ ਆਹ ਵੀਡੀਓ ਦਿਖ ਰਹੀ ਆ, ਇਹ ਆਪਾਂ ਜਿਹੜਾ ਇੱਥੇ ਝੋਨੇ ਦੀ ਬਿਜਾਈ ਕਰੀ ਹੋਈ ਆ PR126 ਦੀ, ਇਹ ਕੱਲ੍ਹ ਦੀ ਆ ਇਹ ਵੀਡੀਓ, ਹੈ ਨਾ ਜੀ। ਤੇ ਅੱਜ ਕਿੰਨੀ ਗਰੋਥ ਹੋਈ ਆ, ਮੈਂ ਤੁਹਾਨੂੰ ਆਹ ਵੀਡੀਓ 'ਚ ਅੱਗੇ ਦਿਖਾਉਂਦਾ। ਲੋ ਬਾਈ, ਕੱਲ੍ਹ ਦਿਖਾਈ ਸੀ ਤੁਹਾਨੂੰ ਇਹ, ਆਹ ਦੇਖੋ ਨੇੜੇ ਕਰਕੇ। ਊਂ ਤਾਂ ਬਾਈ ਦੇਖਣ ਨੂੰ ਤਾਂ ਖੁੱਡ ਬਹੁਤ ਭਰੇ ਹੋਏ ਨੇ, ਕੈਮਰੇ 'ਚ ਘੱਟ ਦਿਖਦੀ ਹੁੰਦੀ ਹੈ ਨਾ। ਆਹ ਦੇਖੋ, ਇਹ ਸਾਈਡ ਵਾਲੇ ਗੇੜੇ ਨੇ ਬਾਈ। ਜੇ ਮੈਂ ਤੁਹਾਨੂੰ ਜ਼ੂਮ ਕਰਕੇ, ਆਹ ਦੇਖੋ ਖੁੱਡਾਂ ਦੇ ਵਿੱਚ ਬਾਈ ਐਨ ਪੂਰੀ ਖੁੱਡ ਭਰੀ ਖੜੀ ਆ ਇਹ। ਇਹ ਦੇਖ ਲਓ, ਕੱਲ੍ਹ ਥੋੜ੍ਹੀ ਥੋੜ੍ਹੀ ਜਿਹੀ ਬਾਹਰ ਸੀਗੀ, ਅੱਜ ਵਧੀਆ ਬਾਹਰ ਆ ਗਈ, ਹੈ ਨਾ, ਐਨ ਪੂਰੀ ਵਧੀਆ ਖੜੀ ਆ ਬਾਈ ਇਹ।